ਬੱਸ ਨੂੰ ਹੌਲੀ ਕਰਕੇ ਕੀੜੀ ਰਫ਼ਤਾਰ ਤੇ ਲਿਆ ਕੇ ਇੱਥੋਂ ਬੱਸ ਚੱਕੀ ਜਾਂਦੀ ਆ। ਦੇਖ ਸਕਦੇ ਹੋ ਕਿਵੇਂ ਗੱਡੀ ਟਾਇਰ ਖੜਦੇ ਆ। ਆ ਦੇਖ ਸਕਦੇ ਹੋ ਕਿ ਕਿਵੇਂ ਗੱਡੀ ਦਾ ਜ਼ੋਰ ਲੱਗਦਾ ਹੈ। ਬਹੁਤ ਹੀ ਜ਼ਿਆਦਾ ਮੁਸ਼ਕਲਾਂ ਤੇ ਪਰੇਸ਼ਾਨੀਆਂ ਨਾਲ ਇੱਥੋਂ ਗੱਡੀ ਚਲਾਉਣੀ ਪੈਂਦੀ ਹੈ।
ਬਾਈ ਜੀ, ਡਰ ਤਾਂ ਲੱਗਦਾ, ਪਰ ਪ੍ਰਸ਼ਾਸਨ ਨਹੀਂ ਨਾ ਸੁਣਦਾ ਇਸ ਗੱਲ ਨੂੰ।
ਰੌਲਾ ਕੀ ਹੈ? ਪੰਜਾਬ roadways ਦੇ ਅੰਡਰ ਆਉਂਦੀ ਹੈ, ਨਗਰ ਨਿਗਮ ਦੀ ਕਾਰਪੋਰੇਸ਼ਨ ਹੈ, ਉਹਦੇ ਅੰਡਰ ਆਉਂਦੀ ਹੈ। ਇਹ ਮਾਮਲਾ ਕੀ ਹੈ? ਕਿਉਂ ਨਹੀਂ ਬਣਦੀ ਪਈ?
ਇਹ ਆ ਜਿਹੜੀ ਇਹ ਇਹ ਨਗਰ ਨਿਗਮ ਦੇ ਅੰਡਰ ਹੈ ਸੜਕ ਨਹੀਂ। ਇਹ ਪੁਲ ਜਿਹੜਾ ਇੱਥੋਂ ਅੱਗੇ ਸਟਾਰਟ ਹੋਇਆ, ਉਹ ਬਣਿਆ ਸਹੀ।
ਠੀਕ ਹੈ।
ਇਹ ਜਿਹੜੀ ਇਹ ਨਗਰ ਨਿਗਮ ਦੀ ਹੈ, ਉਹ ਵਹਿੰਦੇ ਨਹੀਂ। ਇਹ ਪਰਚੀ ਕੱਟਣ ਤੱਕ ਮਤਲਬ ਹੈ ਗੱਡੀ ਨੂੰ।
ਜਿਸ ਤਰ੍ਹਾਂ ਇਹ ਬੱਸਾਂ ਲੰਘਦੀਆਂ ਨੇ ਤਾਂ ਇਹ ਕਿਤੇ ਨਾ ਕਿਤੇ ਜਾਨਲੇਵਾ ਸਾਬਤ ਹੋ ਸਕਦਾ ਹੈ। ਗੱਡੀ ਅੱਗੇ ਪਿੱਛੇ ਹੁੰਦੀ ਹੈ, ਕਿਉਂਕਿ ਇੱਕੋ ਦਮ ਇਹਦੀ ਹਾਈਟ ਹੈ ਜੋ ਉਹ ਬਹੁਤ ਜ਼ਿਆਦਾ ਆ ਜਾਂਦੀ ਹੈ।
ਗੁੱਸਾ ਆਉਂਦਾ ਜੀ, ਗੱਡੀ ਬਹੁਤ ਜ਼ਿਆਦਾ ਬੁੜਕਦੀ ਆ, ਕਈ ਵਾਰ ਪਟਾ ਟੁੱਟ ਜੇ, ਨੱਕਾ ਵੀ ਟੁੱਟ ਸਕਦਾ ਜੀ, ਨੁਕਸਾਨ ਹੋ ਸਕਦਾ।
ਸੁਣ ਸਕਦੇ ਹੋ ਬਾਈ ਜੀ, ਡਰ ਨਹੀਂ ਲੱਗਦਾ? ਜ਼ਿੰਦਗੀਆਂ ਜਾਨਾਂ ਇਹਨਾਂ 'ਚ ਬੈਠੀਆਂ ਹੁੰਦੀਆਂ ਨੇ।
ਬਾਈ ਜੀ, ਡਰ ਤਾਂ ਲੱਗਦਾ, ਪਰ ਪ੍ਰਸ਼ਾਸਨ ਨਹੀਂ ਨਾ ਸੁਣਦਾ ਇਸ ਗੱਲ ਨੂੰ।
ਰੌਲਾ ਕੀ ਹੈ? ਪੰਜਾਬ roadways ਦੇ ਅੰਡਰ ਆਉਂਦੀ ਹੈ, ਨਗਰ ਨਿਗਮ ਦੀ ਕਾਰਪੋਰੇਸ਼ਨ ਹੈ, ਉਹਦੇ ਅੰਡਰ ਆਉਂਦੀ ਹੈ। ਇਹ ਮਾਮਲਾ ਕੀ ਹੈ? ਕਿਉਂ ਨਹੀਂ ਬਣਦੀ ਪਈ ਇਹ?
ਇਹ ਆ ਜਿਹੜੀ ਇਹ ਇਹ ਨਗਰ ਨਿਗਮ ਦੇ ਅੰਡਰ ਹੈ ਸੜਕ ਨਹੀਂ। ਇਹ ਪੁਲ ਜਿਹੜਾ ਇੱਥੋਂ ਅੱਗੇ ਸਟਾਰਟ ਹੋਇਆ, ਉਹ ਬਣਿਆ ਸਹੀ।
ਠੀਕ ਹੈ।
ਇਹ ਜਿਹੜੀ ਇਹ ਨਗਰ ਨਿਗਮ ਦੀ ਹੈ, ਉਹ ਵਹਿੰਦੇ ਨਹੀਂ। ਇਹ ਪਰਚੀ ਕੱਟਣ ਤੱਕ ਮਤਲਬ ਹੈ ਗੱਡੀ ਨੂੰ।
ਰੌਲਾ ਕੀ ਹੈ? ਕਿਉਂ ਨਹੀਂ ਕਰਦੇ?
ਇਹ ਹੁਣ ਉਹਨਾਂ
ਜ਼ਿੰਮੇਵਾਰੀ ਤੋਂ ਭੱਜਦੇ ਕਿਉਂ ਪਏ ਆ?
ਇਹ ਤਾਂ ਹੁਣ ਪਤਾ ਨਹੀਂ ਲੱਗੀ ਜਾਂਦਾ ਕਿਉਂ ਭੱਜਦੇ ਆ, ਪਰ ਔਖਾ ਤਾਂ ਹੈ ਨਾ, ਇੰਨੀਆਂ ਇੰਨੇ ਉਖਲੀਆਂ ਵਾ, ਗੱਡੀਆਂ ਨੂੰ ਵੀ ਨੁਕਸਾਨ ਹੁੰਦਾ, ਸਵਾਰੀਆਂ ਦਾ ਵੀ ਹੁੰਦਾ।
ਬਿਲਕੁਲ ਠੀਕ ਹੈ।
ਇੱਥੇ
ਹੁਣ ਇਹਦਾ ਹੱਲ ਕੀ ਹੈ ਬਾਈ ਇਹਦਾ ਯਾਰ ਫਿਰ?
ਹੱਲ ਕੀ, ਇਹ ਸਰਕਾਰ ਜਾਗੇ, ਨਗਰ ਨਿਗਮ ਨੂੰ ਕਹਿਣ ਭਾਈ ਹਾਂ ਤੁਸੀਂ ਆ ਜਿਹੜਾ ਰਹਿੰਦਾ ਟੋਟਾ ਬਣਾਓ, ਕਿਉਂ ਨਹੀਂ ਬਣਾ ਰਹੇ ਤੁਸੀਂ?
ਬਿਲਕੁਲ ਠੀਕ ਹੈ। ਸਵਾਰੀ ਅਲੱਗ ਪਰੇਸ਼ਾਨ ਹੁੰਦੀਆਂ ਹੋਣੀਆਂ ਸਾਰੀਆਂ।
ਤਾਂ ਹੋਣਾ ਹੀ ਹੈ ਜੀ, ਜਦੋਂ ਗੱਡੀ ਹਲਾਰਾ ਲੈਂਦੀ ਹੈ, ਸ਼ਾਇਦ ਕਈ ਵਾਰ ਬੱਚਾ ਹੁੰਦਾ ਵਾ, ਕੁਝ ਵੀ ਹੁੰਦਾ ਵਾ, ਹਲਾਰੇ ਨਾਲ ਗਿਰ ਜਾਂਦਾ ਵਾ ਬੱਚਾ, ਲੇਡੀਜ਼ ਨਾਰਮ। ਹਾਂ ਹਾਂਜੀ।
ਸੋ ਦਰਸ਼ਕੋ, ਦੇਖ ਸਕਦੇ ਹੋ ਕਿ ਡਰਾਈਵਰ ਕੀ, ਕੰਡਕਟਰ ਕੀ, ਬੱਸਾਂ ਵਾਲੇ ਸਾਰੇ ਪਰੇਸ਼ਾਨ ਨੇ। ਆ ਤੁਸੀਂ ਹਾਲ ਦੇਖ ਸਕਦੇ ਹੋ, ਬੁਰਾ ਹਾਲ, ਮਾੜਾ ਹਾਲ, ਕਿਸ ਤਰ੍ਹਾਂ ਬੱਸ ਨੂੰ ਹੌਲੀ ਕਰਕੇ ਕੀੜੀ ਰਫ਼ਤਾਰ ਤੇ ਲਿਆ ਕੇ ਇੱਥੋਂ ਬੱਸ ਚੱਕੀ ਜਾਂਦੀ ਆ। ਦੇਖ ਸਕਦੇ ਹੋ ਕਿਵੇਂ ਗੱਡੀ ਟਾਇਰ ਖੜਦੇ ਆ। ਆ ਦੇਖ ਸਕਦੇ ਹੋ ਕਿ ਕਿਵੇਂ ਗੱਡੀ ਦਾ ਜ਼ੋਰ ਲੱਗਦਾ ਹੈ। ਬਹੁਤ ਹੀ ਜ਼ਿਆਦਾ ਮੁਸ਼ਕਲਾਂ ਤੇ ਪਰੇਸ਼ਾਨੀਆਂ ਨਾਲ ਇੱਥੋਂ ਗੱਡੀ ਚਲਾਉਣੀ ਪੈਂਦੀ ਹੈ। ਤਾਂ ਤੁਹਾਡੇ ਸਾਹਮਣੇ ਆ ਸੀਨ ਦੇਖੋ ਕਿ ਕਿਵੇਂ ਕਿੰਨਾ ਜ਼ਿਆਦਾ ਇੱਕ ਡੂੰਘਾ ਜਿਹੜਾ ਇੱਥੇ ਹੈ ਉਹ ਬਣਿਆ ਪਿਆ ਹੈ ਤੇ ਜਿਹੜੀ roadways ਦੀ ਬੱਸਾਂ ਨੇ ਤੇ ਇਹਨਾਂ ਦੇ ਪਹਿਲਾਂ ਹਾਲ ਦੇਖੋ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਬੱਸਾਂ ਲੰਘਦੀਆਂ ਨੇ ਤਾਂ ਇਹ ਕਿਤੇ ਨਾ ਕਿਤੇ ਜਾਨਲੇਵਾ ਸਾਬਤ ਹੋ ਸਕਦਾ ਹੈ। ਗੱਡੀ ਅੱਗੇ ਪਿੱਛੇ ਹੁੰਦੀ ਹੈ, ਕਿਉਂਕਿ ਇੱਕੋ ਦਮ ਇਹਦੀ ਹਾਈਟ ਹੈ ਜੋ ਉਹ ਬਹੁਤ ਜ਼ਿਆਦਾ ਆ ਜਾਂਦੀ ਹੈ। ਸੋ ਗੱਲ ਫਿਰ ਉਹੀ ਹੈ ਕਿ ਜ਼ਿੰਦਗੀਆਂ ਦੇ ਨਾਲ ਖਿਲਵਾੜ ਕਿਉਂ ਹੋ ਰਿਹਾ ਹੈ ਤੇ ਜੇ ਹੋ ਰਿਹਾ ਤਾਂ ਕਦੋਂ ਤੱਕ ਹੋਊਗਾ? ਜੀ ਹਾਂ, Ludhiana ਦਾ ਇਹ ਬੱਸ ਸਟੈਂਡ ਹੈ, ਬੱਸ ਟਰਮੀਨਲ। ਬੜੇ ਵੱਡੇ ਵੱਡੇ ਨਾਮ ਦਿੱਤੇ ਹੋਏ ਨੇ, ਸ਼ਹੀਦਾਂ ਦੇ ਨਾਮ ਦੇ ਕੇ ਇਹ ਬੱਸ ਸਟੈਂਡ ਨੂੰ ਬਣਾਇਆ ਹੋਇਆ, ਲੇਕਿਨ ਨਗਰ ਨਿਗਮ ਦੇ ਕੰਨਾਂ ਤੇ ਜੂੰ ਨਹੀਂ ਰੇਂਗ ਰਹੀ। ਜਿਹੜੀ roadways ਹੈ ਉਹ ਕਹਿੰਦੀ ਹੈ ਕਿ ਨਗਰ ਨਿਗਮ ਨੇ ਇਹ ਬਣਾ ਕੇ ਤਿਆਰ ਕਰਨਾ ਹੈ, ਲੇਕਿਨ ਕੀ ਕਾਰਨ ਹੈ ਕਿ ਅੱਗੇ ਅੱਗੇ ਤਾਂ ਸੜਕ ਬਣਾ ਦਿੱਤੀ ਜਾਂਦੀ ਹੈ, ਪਰ ਜਿੱਥੇ ਮੇਨ ਬੱਸ ਨੂੰ ਹੁਲਾਰਾ ਲੱਗਦਾ ਹੈ ਜਿੱਥੇ ਮੇਨ ਫੁੱਟ ਫੁੱਟ ਦੇ ਟੋਏ ਬਣੇ ਹੋਏ ਨੇ, ਇੱਥੇ ਆ ਕੇ ਨਗਰ ਨਿਗਮ ਕਿਉਂ ਸੋ ਜਾਂਦਾ ਹੈ? ਦੇਖ ਸਕਦੇ ਹੋ ਕਿੰਨੀ ਜ਼ਿਆਦਾ ਹਾਈਟ ਹੈ ਜੋ ਉਹ ਬਣਦੀ ਹੈ ਇੱਥੇ ਆ ਕੇ। ਤੇ ਜੇ ਤੁਹਾਨੂੰ ਦਿਖਾਈਏ ਤਾਂ ਬੱਸਾਂ ਤਾਂ ਬੱਸਾਂ, ਸਵਾਰੀਆਂ ਤੱਕ ਇੱਥੇ ਹਿੱਲ ਜਾਂਦੀਆਂ ਨੇ। ਜਿਸ ਤਰ੍ਹਾਂ ਇੱਥੋਂ ਦੀ ਹੁਣ ਬੱਸ ਚੜੂਗੀ, ਇਹ ਦੇਖ ਕੇ ਤੁਹਾਡਾ ਮਨ ਡੋਲੂਗਾ ਕਿ ਕਿਵੇਂ ਰਫ਼ਤਾਰ ਹੌਲੀ ਕਰਕੇ ਬੱਸਾਂ ਨੂੰ ਇੱਥੋਂ ਚਾੜਿਆ ਜਾਂਦਾ ਹੈ, ਕਿੰਨਾ ਕੁ ਜ਼ਿਆਦਾ ਟਾਇਰ ਉੱਠਦੇ ਆ, ਬੱਸਾਂ ਹਿੱਲਦੀਆਂ ਨੇ ਤੇ ਯਾਤਰੀਆਂ ਦੇ ਜੇ ਗੋਦੀਆਂ 'ਚ ਬੱਚੇ ਹੋਣ, ਜਵਾਕ ਹੋਣ, ਤਾਂ ਕਿਵੇਂ ਇਹ ਕੰਮ ਰਿਸਕੀ ਹੋ ਜਾਂਦਾ ਹੈ। ਸੋ ਨਾਲ ਗੱਲਬਾਤ ਕਰਾਂਗੇ ਕੁਛ ਜਿਹੜੇ ਡਰਾਈਵਰ ਵੀਰ ਨੇ। ਬਾਈ ਜੀ, ਇੱਥੋਂ ਗੱਡੀ ਚਲਾਉਂਦੇ ਹੋ, ਆਪਣੇ ਆਪ ਨੂੰ ਗੁੱਸਾ ਨਹੀਂ ਆਉਂਦਾ ਯਾਰ?
ਗੁੱਸਾ ਆਉਂਦਾ ਜੀ, ਗੱਡੀ ਬਹੁਤ ਜ਼ਿਆਦਾ ਬੁੜਕਦੀ ਆ, ਕਈ ਵਾਰ ਪਟਾ ਟੁੱਟ ਜੇ, ਨੱਕਾ ਵੀ ਟੁੱਟ ਸਕਦਾ ਜੀ, ਨੁਕਸਾਨ ਹੋ ਸਕਦਾ, ਸਵਾਰੀਆਂ ਨਾਲ ਭਰੀ ਹੁੰਦੀ ਆ ਜ਼ਿਆਦਾ ਬੱਸ।
ਬਿਲਕੁਲ। ਇਹ ਕਾਰਨ ਕੀ ਹੈ? ਇਹ roadways ਦੀ ਡਿਊਟੀ ਹੈ, ਨਗਰ ਨਿਗਮ ਜਾਂ ਕਾਰਪੋਰੇਸ਼ਨ ਦੀ ਡਿਊਟੀ ਹੈ, ਡਿਊਟੀ ਕਿਹਦੀ ਹੈ ਇਹ?
ਜੀ ਇਹਦੇ ਬਾਰੇ ਤਾਂ ਨਹੀਂ ਅਸੀਂ ਕੁਝ ਦੱਸ ਸਕਦੇ।
ਪਰ ਬਾਈ ਜੀ, ਇੱਕ ਕਦ ਦਾ ਖਰਾਬ ਪਿਆ ਇਦਾਂ, ਕਿੰਨੇ ਦਿਨ ਹੋ ਗਏ ਖਰਾਬ ਹੋਏ?
ਇਹਨੂੰ ਹੋ ਗਏ ਕਾਫੀ ਟਾਈਮ ਹੋ ਗਿਆ ਜੀ ਖਰਾਬ ਹੋਏ ਨੂੰ ਇਹਨੂੰ।
ਠੀਕ।
ਹਾਂ।
ਸੋ ਆਪ ਸੁਣ ਸਕਦੇ ਹੋ ਕਿ ਕਿੰਨੇ ਚਿਰ ਤੋਂ ਇਹ ਜੋ ਸੜਕ ਦਾ ਟੋਟਾ ਐਡਾ ਖਰਾਬ ਪਿਆ, ਲੇਕਿਨ ਫਿਰ ਵੀ ਚਾਹੇ roadways ਹੈ ਜਾਂ ਨਗਰ ਨਿਗਮ ਹੈ, ਉਹ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰ ਰਹੇ। ਕਿਤੇ ਨਾ ਕਿਤੇ ਸਵਾਰੀਆਂ ਨੇ ਉਹਨਾਂ ਨੂੰ ਹੁਲਾਰਾ ਲੱਗਦਾ ਹੈ, ਜਿਹੜੀ ਸਵਾਰੀਆਂ ਨੇ ਉਹ ਹਿੱਲਦੀਆਂ ਨੇ। ਬੱਸ ਇੱਥੋਂ ਦੀ ਜੇ ਬ੍ਰੇਕ ਲੱਗਦੀ ਹੈ ਪਿੱਛੇ ਆ ਸਕਦੀ ਹੈ, ਕਿਉਂਕਿ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਇਹ ਇੰਨੇ ਡੂੰਘੇ ਟੋਏ, ਇਹ ਇੰਨਾ ਜ਼ਿਆਦਾ ਡੂੰਘੇ ਟੋਏ, ਇਹ ਜਾਨਲੇਵਾ ਕਿਸ ਦਿਨ ਸਾਬਤ ਹੋ ਸਕਦੇ ਹੈ। ਕਿ ਨਗਰ ਨਿਗਮ ਜਾਂ roadways ਉਸ ਪਲ ਦੀ ਉਡੀਕ ਕਰ ਰਹੀ ਹੈ, ਉਸ ਘੜੀ ਦੀ ਉਡੀਕ ਕਰ ਰਹੀ ਹੈ ਜਦੋਂ ਇੱਥੇ ਕੋਈ ਵੱਡਾ ਹਾਦਸਾ ਹੋਵੇ, ਕੋਈ ਬੱਸ ਪਲਟੇ ਜਾਂ ਬੱਸ 'ਚ ਬੈਠੀ ਸਵਾਰੀ ਕੋਈ ਹੋਕਾ ਲੈ ਕੇ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਝਟਕੇ ਦੇ ਨਾਲ ਕੋਈ ਸੱਟ ਪੇਟ ਲਗਾਵੇ ਜਾਂ ਕੀ ਕੁਝ ਮਾੜਾ ਹੋਵੇ। ਸੋ ਸੋਚਣ ਵਾਲੀ ਗੱਲ ਹੈ ਕਿ ਹਰ ਇੱਕ ਦੋ ਮਿੰਟ ਬਾਅਦ ਕੋਈ ਨਾ ਕੋਈ ਬੱਸ ਇੱਥੋਂ ਦੀ ਕ੍ਰਾਸ ਕਰਦੀ ਹੈ, ਨਿਕਲਦੀ ਹੈ। ਹਰ ਇੱਕ ਦੋ ਮਿੰਟ ਬੱਸ ਨਿਕਲਦੀ ਹੈ, ਯਾਨੀ ਇੱਕ ਦਿਨ ਦੇ ਵਿੱਚ ਸੈਂਕੜਾ ਬੱਸਾਂ ਇੱਥੋਂ ਨਿਕਲਦੀਆਂ ਨੇ ਤੇ ਉਹਨਾਂ ਸੈਂਕੜਾ ਬੱਸਾਂ ਦੇ ਲਈ ਕਿੰਨਾ ਜ਼ਿਆਦਾ ਰਿਸਕ ਫੈਕਟਰ ਬਣਦਾ ਹੈ, ਕਿਉਂਕਿ ਜੇ ਗੱਲ ਕਰੀਏ ਤਾਂ ਸੈਂਕੜਾ ਬੱਸਾਂ ਦੇ ਵਿੱਚ ਦਰਜਨਾਂ ਜਿਹੜੀ ਸਵਾਰੀਆਂ ਨੇ ਉਹ ਬੈਠੀਆਂ ਹੁੰਦੀਆਂ ਨੇ ਤੇ ਦਰਜਨਾਂ ਸਵਾਰੀਆਂ ਦੀ ਜਾਨ ਦੇ ਨਾਲ ਇਹ ਇੱਕ ਤਰ੍ਹਾਂ ਖਿਲਵਾੜ ਹੁੰਦਾ ਹੋਇਆ ਨਜ਼ਰ ਆਉਂਦਾ ਹੈ। ਕਿਤੇ ਨਾ ਕਿਤੇ ਬੱਸਾਂ ਵਾਲਿਆਂ ਨੂੰ ਔਖਾ ਹੁੰਦਾ ਕਿ ਕਿਸ ਤਰ੍ਹਾਂ ਇੰਨੇ ਡੂੰਘੇ ਟੋਇਆਂ 'ਚੋਂ ਜਦੋਂ ਅੱਗੋਂ ਦੀ ਇੱਕੋ ਦਮ ਗੱਡੀ ਬੁੜਕਦੀ ਹੈ, ਟਾਇਰ ਖੜਦੇ ਆ। ਸੋ ਸੁਣ ਸਕਦੇ ਹੋ ਕਿ ਡਰਾਈਵਰ ਵੀਰ ਕਹਿ ਕਹਿ ਕੇ ਜਾ ਰਹੇ ਹੈ ਕਿ ਬਹੁਤ ਜ਼ਿਆਦਾ ਮਾੜਾ ਹਾਲ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਸੋ ਹੁਣ ਦੇਖਣਾ ਹੀ ਹੋਵੇਗਾ ਕਿ ਪ੍ਰਸ਼ਾਸਨ ਕਦੋਂ ਜਾਗਦਾ ਹੈ, roadways ਜਾਂ ਨਗਰ ਨਿਗਮ Ludhiana ਕਦੋਂ ਇੱਥੋਂ ਆਪਣੀ ਸੁੱਤੀ ਨੀਂਦ ਤੋਂ ਜਾਗਦੇ ਹੈ ਤੇ ਕਦੋਂ ਨਗਰ ਨਿਗਮ ਦੀ ਜੇ ਡਿਊਟੀ ਬਣਦੀ ਹੈ ਤਾਂ ਉਹਨਾਂ ਦੇ ਕੰਨਾਂ ਤੇ ਜੂੰ ਰੇਂਗਦੀ ਹੈ ਅਤੇ ਫਿਰ ਕੁਝ ਨਾ ਕੁਝ ਸਟੈਪ ਲੈਂਦੇ ਹੈ, ਕੁਝ ਨਾ ਕੁਝ ਇੱਥੋਂ ਕੰਮ ਕਰਦੇ ਹੈ। ਸੋ ਕੀ ਸਰਕਾਰੀ ਬੱਸਾਂ, ਕੀ ਪ੍ਰਾਈਵੇਟ ਬੱਸਾਂ, ਤੇ ਸਾਰਿਆਂ ਨੂੰ ਹੀ ਇੱਥੋਂ ਦੀ ਕਾਫੀ ਜ਼ਿਆਦਾ ਹੌਲੀ ਹੋ ਕੇ ਲੰਘਣਾ ਪੈਂਦਾ ਹੈ, ਤਕਲੀਫ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਬੱਸਾਂ ਦੇ ਨਾਲ ਨਾਲ ਜਿਹੜੀਆਂ ਸਵਾਰੀਆਂ ਨੇ ਉਹਨਾਂ ਦੀ ਜਾਨ ਦੇ ਨਾਲ ਇਹ ਜਿਹੜਾ ਖਿਲਵਾੜ ਹੈ ਇਹ ਹੋ ਰਿਹਾ ਹੈ। ਗੱਲ ਫਿਰ ਉਹੀ ਹੈ ਕਿ ਪੰਜਾਬ roadways roadways ਮਹਿਕਮਾ ਜਾਂ ਨਗਰ ਨਿਗਮ, ਜੇਕਰ ਉਹਨਾਂ ਨੇ ਇਹਦਾ ਨਿਰਮਾਣ ਕਰਨਾ ਹੈ ਤਾਂ ਕਦੋਂ ਕਰਨਗੇ? ਜਿਸ ਦਿਨ ਕੋਈ ਬੱਸ ਪਲਟੀ, ਸੱਟ ਪੇਟ ਲੱਗੀ, ਮਾੜੀ ਘਟਨਾ ਹੋਈ ਉਦੋਂ ਜਾਂ ਉਸ ਤੋਂ ਬਾਅਦ? ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।